T V A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਪੰਜਾਬ ਬਲਾਕ ਧਾਰੀਵਾਲ ਦੇ ਪ੍ਰਧਾਨ ਕਵਲਜੀਤ ਕੌਰ ਦੀ ਅਗਵਾਈ ਹੇਠ ਆਂਗਣਵਾੜੀ ਵਰਕਰਾਂ ਨੇ ਆਪਣੀਆਂ ਜਾਇਜ਼ ਮੰਗਾਂ ਸੰਬੰਧੀ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਅਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੂੰ ਮੰਗ ਪੱਤਰ ਸੌਂਪਦੇ ਹੋਏ ਅਪੀਲ ਕੀਤੀ ਕਿ ਮਾਰਚ ਦੋ ਹਜ਼ਾਰ ਚੌਵੀ ਦੇ ਵਿਧਾਨ ਸਭਾ ਸੈਸ਼ਨ ਦੌਰਾਨ ਸਾਡੀਆਂ ਮੰਗਾਂ ਤੇ ਗੌਰ ਕਰਕੇ ਹੱਲ ਕੀਤਾ ਜਾਵੇ। ਆਂਗਣਵਾੜੀ ਵਰਕਰਾਂ ਨੇ ਕਿਹਾ ਕਿ ਚੋਣਾਂ ਦੌਰਾਨ ਆਪ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਚੋਣਾਂ ਜਿੱਤਣ ਤੋਂ ਬਾਅਦ ਤੁਹਾਡਾ ਮਾਣ ਭੱਤਾ ਦੁੱਗਣਾ ਕੀਤਾ ਜਾਵੇਗਾ ਅਤੇ ਨਵੀਂ ਨੀਤੀ ਦੋ ਹਜ਼ਾਰ ਵੀਹ ਅਨੁਸਾਰ ਆਂਗਣਵਾੜੀ ਵਰਕਰਾਂ ਨੂੰ ਪ੍ਰੀ ਨਰਸਿੰਗ ਅਧਿਆਪਕ ਦਾ ਦਰਜਾ ਦੇਣ ਅਤੇ ਤਿੰਨ ਤੋਂ ਛੇ ਸਾਲ ਦੇ ਬੱਚੇ ਵਾਪਸ ਆਂਗਣਵਾੜੀ ਸੈਂਟਰਾਂ ਵਿੱਚ ਭੇਜੇ ਜਾਣ, ਜੋ ਕਿ ਉੱਨੀ ਸੌ ਪਚੱਤਰ ਤੋਂ ਆਂਗਣਵਾੜੀ ਸੈਂਟਰਾਂ ਵਿੱਚ ਪ੍ਰੀ ਸਿੱਖਿਆ ਲੈ ਰਹੇ ਸਨ। ਇਸ ਮੌਕੇ ਤੇ ਪ੍ਰਧਾਨ ਕਵਲਜੀਤ ਕੌਰ ਤੋਂ ਇਲਾਵਾ ਸੂਬਾ ਸਕੱਤਰ ਹਰਪ੍ਰੀਤ ਕੌਰ, ਬਲਜਿੰਦਰ ਬਲਵਿੰਦਰ ਕੌਰ, ਪ੍ਰੋਮਿਲਾ ਤੇ ਬਲਜਿੰਦਰ ਕੌਰ, ਕਵਲਜੀਤ ਕੌਰ, ਰਜਨੀ ਬਾਲਾ, ਕਮਲਜੀਤ ਕੌਰ, ਮਨਦੀਪ ਕੌਰ, ਮਨਪ੍ਰੀਤ ਕੌਰ, ਸੁਨੀਤਾ ਸ਼ਰਮਾ, ਬਲਵਿੰਦਰ ਕੌਰ, ਸੁਦੇਸ਼ ਰਾਣੀ ਤੋਂ ਇਲਾਵਾ ਹੋਰ ਹਾਜ਼ਰ ਸਨ। ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਆਂਗਣਵਾੜੀ ਵਰਕਰਾਂ ਨੂੰ ਵਿਸ਼ਵਾਸ ਦਿੱਤਾ ਕਿ ਉਹਨਾਂ ਦੀਆਂ ਜਾਇਜ਼ ਮੰਗਾਂ ਤੇ ਵਿਚਾਰ ਕਰਕੇ ਹੱਲ ਕੀਤਾ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ। ਨਾਲ ਜਿਹੜੀ ਫੀਡ ਦਿੱਤੀ ਜਾ ਰਹੀ ਹੈ ਹੁਣ ਇਸ ਟਾਈਮ ਤੇ, ਉਹ ਸਿਰਫ ਤੇ ਸਿਰਫ ਦਲੀਆ ਹੀ ਆ ਰਿਹਾ। ਫਿੱਕਾ ਦਲੀਆ, ਨਮਕੀਨ ਦਲੀਆ, ਮਿੱਠਾ ਦਲੀਆ, ਖਿਚੜੀ ਹੋ ਗਈ। ਜਿਹੜੇ ਬੈਨੀਫੀਸ਼ੀਅਰੀ ਨੇ ਉਹ ਉਹਨੂੰ ਲੈਣ ਦੇ ਵਿੱਚ ਇੰਨੇ ਮਤਲਬ ਸਹਿਮਤ ਨਹੀਂ ਗੇ। ਉਹ ਕਹਿੰਦੇ ਨੇ ਇਕੱਲੇ ਦਲੀਏ ਨੂੰ ਅਸੀਂ ਕੀ ਕਰੀਏ? ਕੋਈ ਇਸ ਤਰ੍ਹਾਂ ਦੀ ਚੀਜ਼ ਮੁਹੱਈਆ ਕੀਤੀ ਜਾਏ ਜਿਹੜੀ ਕਿ ਡੇਲੀ ਬੱਚੇ ਉਹਨੂੰ ਉੱਥੇ ਬਣੀ ਬਣਾਈ ਨੂੰ ਖਾ ਸਕਣ। ਟਿਫਨ ਆ ਜੇ, ਬਣਿਆ ਬਣਾਇਆ ਆ ਜੇ, ਇਸ ਤਰ੍ਹਾਂ, ਠੀਕ ਹੈ। ਇਹ ਸਾਡੀ ਸਾਰਿਆਂ ਦੀ ਸਰਵ ਯੂਨੀਅਨ ਦੀ ਮੇਨ ਮੰਗ ਇਹੀ ਆ ਕਿ ਸਾਡਾ ਮਾਨ ਸਰਕਾਰ ਨੇ ਕਿਹਾ ਸੀ ਕਿ ਜਿਹੜਾ ਭੱਤਾ ਹੈ ਬਣਦਿਆਂ ਸਾਰ ਹੀ ਡਬਲ ਕੀਤਾ ਜਾਏਗਾ, ਉਹ ਨਹੀਂ ਕੀਤਾ। ਉਹ ਸਾਡੀ ਮੇਨ ਮੰਗ ਆ, ਡਬਲ ਕੀਤਾ ਜਾਏ। ਔਰ ਸਭ ਤੋਂ ਵੱਡੀ ਮੰਗ ਇਹ ਆ ਕਿ ਸਾਨੂੰ, ਅਸੀਂ ਵੀ ਐਮਏ ਬੀਐਡ ਆ, ਪੀਐਚਡੀ ਹੋਲਡਰ ਆ, ਆਪਾਂ ਵੀ ਵੈਲ ਐਜੂਕੇਟਿਡ ਆ, ਤੇ ਸਾਨੂੰ ਜਿਹੜਾ ਹੈ ਨਾ ਪ੍ਰੀ ਨਰਸਰੀ ਦਾ ਦਰ- ਦਰਜਾ ਦਿੱਤਾ ਜਾਵੇ, ਕਿਉਂਕਿ ਉੱਨੀ ਸੌ ਪਚੱਤਰ ਤੋਂ ਅਸੀਂ ਇਸੇ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਆਪਣੇ ਛੋਟੇ ਬੱਚਿਆਂ ਨੂੰ ਇਹ ਜਿਹੜੀ ਪ੍ਰੀ ਐਜੂਕੇਸ਼ਨ ਆਪਾਂ ਦੇ ਰਹੇ ਹਾਂ। ਤਾਂ ਸਾਡੀ ਮੇਨ ਮੰਗ ਜਿਹੜੀ ਆ ਉਹ ਇਹ ਹੈ ਕਿ ਸਾਨੂੰ ਪ੍ਰੀ ਨਰਸਰੀ ਦਾ ਦਰਜਾ ਦਿੱਤਾ ਜਾਵੇ ਤੇ ਸਾਨੂੰ ਜਿਹੜਾ ਪੇ ਸਕੇਲ ਹੈ ਸਾਡਾ ਉਹ ਡਬਲ ਕੀਤਾ ਜਾਵੇ ਤੇ ਸਾਡੇ ਜਿਹੜੇ ਬੱਚੇ ਨੇ, ਜਿਨ੍ਹਾਂ ਦੇ ਕਰਕੇ ਸਾਡਾ ਵਜੂਦ ਬਣਿਆ ਦਾ ਆ, ਉਹ ਬੱਚੇ ਸਾਡੇ ਸੈਂਟਰਾਂ ਦੇ ਵਿੱਚ ਵਾਪਸ ਕੀਤੇ ਜਾਣ। ਇਹ ਮੇਰੀ ਮੇਨ ਮੰਗ ਆ ਮਾਨ ਸਰਕਾਰ ਕੋਲੋਂ। ਇਹ ਮੇਰੀ ਮੰਗ ਉਹਨਾਂ ਤੱਕ ਜ਼ਰੂਰ ਪਹੁੰਚਾਈ ਜਾਏ। Thank you.
ਅੱਜ ਤੁਸੀਂ ਚੇਅਰਮੈਨ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ, ਕਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਵਾ ਜਿਹਦੇ ਸੰਬੰਧ 'ਚ ਮੰਗ ਪੱਤਰ ਦਿੱਤਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡੀ ਮੰਗ ਹੈ ਕਿ ਤਿੰਨ ਤੋਂ ਛੇ ਸਾਲ ਦੇ ਜਿਹੜੇ ਬੱਚੇ ਸਾਡੇ ਆ, ਉਹ ਸਾਡੇ ਪ੍ਰਾਇਮਰੀ ਸਕੂਲਾਂ ਵਾਲਿਆਂ ਨੇ ਲੈ ਲਏ ਆ। ਉਹ ਅਸੀਂ ਚਾਹੁੰਦੇ ਕਿ ਸਾਨੂੰ ਵਾਪਸ ਕੀਤੇ ਜਾਣ ਤੇ ਆਂਗਣਵਾੜੀ ਵਰਕਰ ਨੂੰ ਪ੍ਰੀ ਪ੍ਰਾਇਮਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਇਹ ਸਰਕਾਰ ਆਉਣ ਤੋਂ ਪਹਿਲਾਂ ਜਿਹੜੀ ਸਾਡੀ ਇਹ ਮੰਗ ਸੀ ਕਿ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਸਾਡਾ ਜਿਹੜਾ ਮਾਨਤ ਭੱਤਾ ਵਾ, ਉਹਨੂੰ ਦੁੱਗਣਾ ਕੀਤਾ ਜਾਊਗਾ, ਪਰ ਇਹ ਸਾਡੀ ਜਿਹੜੀ ਅਜੇ ਤੱਕ ਵੀ ਕੋਈ ਵੀ ਮੰਗ ਜਿਹੜੀ ਮੰਨੀ ਨਹੀਂ ਗਈ ਹੈਗੀ। ਤੇ ਅਸੀਂ ਚਾਹੁੰਦੇ ਹਾਂ ਕਿ ਸੈਸ਼ਨ ਜਿਹੜਾ ਵਾ ਸ਼ੁਰੂ ਹੋ ਗਿਆ ਵਾ, ਉਹਦੇ ਵਿੱਚ ਸਾਡੀ ਜਿਹੜੀ ਇਹ ਮੰਗ ਹੈ, ਚੇਅਰਮੈਨ ਸਾਹਿਬ ਦੇ ਥਰੂ ਅਸੀਂ ਆਪਣੇ ਬਸ ਦੇ ਵਿੱਚ ਕਹਿ- ਕਹਾਉਣਾ ਚਾਹੁੰਦੇ ਹਾਂ ਵਿਧਾਨ ਸਭਾ ਦੇ ਵਿੱਚ ਵੀ ਸਾਡੀ ਜਿਹੜੀ ਇਹ ਮੰਗ ਦੇ ਉੱਤੇ ਜਿਹੜਾ ਵਾ ਕੋਈ ਨਾ ਕੋਈ ਵਿਚਾਰ ਕੀਤਾ ਜਾਵੇ।
ਹਾਂਜੀ, ਕਿੰਨੇ ਚਿਰ ਤੋਂ ਤੁਹਾਡੇ ਜਿਹੜੇ ਬੱਚੇ ਆ, ਉਹ ਜਿਹੜੇ ਪ੍ਰਾਇਮਰੀ ਸਕੂਲਾਂ 'ਚ ਚਲੇ ਗਏ ਆ?
ਇਹ ਸਾਡੇ ਦੋ ਹਜ਼ਾਰ ਸਤਾਰਾਂ ਤੋਂ ਸਤਾਰਾਂ ਤੋਂ ਸਤਾਰਾਂ ਤੋਂ ਸਾਡੇ ਬੱਚੇ ਜਿਹੜੇ ਉਹਨਾਂ ਨੇ ਲੈ ਲਏ ਆ। ਪਹਿਲਾਂ ਤਾਂ ਉਹਨਾਂ ਨੇ ਲਿਆ ਸੀ ਕਿ ਜਿਸ ਤਰ੍ਹਾਂ ਪੜ੍ਹਾਉਣ ਵਾਸਤੇ, ਹੁਣ ਉਹਨਾਂ ਨੇ ਤਿੰਨ ਤੋਂ ਛੇ ਸਾਲ ਦੇ, ਪਹਿਲਾਂ ਉਹ ਕਹਿੰਦੇ ਸੀ ਅਹ ਚਾਰ ਤੋਂ ਪੰਜ ਸਾਲ, ਪੰਜ- ਚਾਰ ਤੋਂ ਪੰਜ ਤੇ ਪੰਜ ਤੋਂ ਛੇ ਸਾਲ ਦੇ। ਹੁਣ ਇਸ ਵਾਰੀ ਜਦੋਂ ਨਵੇਂ ਇਹਨਾਂ ਨੂੰ ਜਿਹੜੇ ਹੈਗੇ ਆ ਸ- ਅਮ ਸਿੱਖਿਆ ਵਿਭਾਗ ਵਾਲੇ, ਉਹਨਾਂ ਨੂੰ ਨਵੀਂ ਹਦਾਇਤਾਂ ਹੋਈਆਂ ਕਿ ਤਿੰਨ ਤੋਂ ਚਾਰ ਸਾਲ ਦੇ ਬੱਚੇ ਵੀ ਜਿਹੜੇ ਆ ਸਾਡੇ, ਉਹ ਉਹਨਾਂ ਨੇ ਆਪਣੇ ਕੋਲ ਰਜਿਸਟਰ ਕਰ ਲਏ ਆ। ਉਹ ਸਾਡੇ ਕੋਲ ਵੀ ਬੱਚੇ ਪ੍ਰੈਜ਼ੈਂਟ ਹੁੰਦੇ ਤੇ ਉਧਰ ਵੀ ਉਹਨਾਂ ਨੇ ਜਿਹੜੇ ਆਪਣੇ ਦਾਖਲ ਕੀਤੇ ਆ।
ਇਹਦੇ ਤੋਂ ਇਲਾਵਾ ਕੋਈ ਹੋਰ ਵੀ ਮੰਗਾਂ ਹੈਗੀਆਂ, ਕੋਈ ਸਿਹਤ ਵਗੈਰਾ ਦੀ ਜਾਂ ਕੋਈ?
ਇਹ ਸਾ- ਸਾਡੀ ਅਹ ਸਾਨੂੰ ਇਹੋ ਹੀ ਫੀਡ ਦੀ ਵੀ ਸਾਨੂੰ ਇਹ ਸਮੱਸਿਆ ਆ ਰਹੀ ਕਿ ਸਾਨੂੰ ਫੀਡ ਜਿਹੜੀ ਹੈ ਸੈਂਟਰਾਂ ਤੋਂ ਸੈਂਟਰ ਜਿਹੜੀ ਸਾਨੂੰ ਸੁੱਟੀ ਜਾਵੇ, ਕਿਉਂਕਿ ਸਾਨੂੰ ਕਾਫੀ ਜਿਹੜਾ ਵਾ ਖਰਚਾ ਆਪਣੇ ਕੋਲ ਕਰਨਾ ਪੈਂਦਾ ਵਾ। ਸਾਡੇ ਸੈਂਟਰਾਂ ਦੇ ਵਿੱਚ ਸਾਡੀ ਜਿਹੜੀ ਆ ਫੀਡ ਜਿਹੜੀ ਪ੍ਰੋਪਰ ਦਿੱਤੀ ਜਾਵੇ। ਸਾਡਾ ਜਿਹੜਾ ਮਾਨ ਭੱਤਾ ਜਿਹੜੀ ਇਹ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਸਾਡਾ ਵਾਅਦਾ ਕੀਤਾ, ਸਾਡਾ ਇਹ ਵਾਅਦਾ ਪੂਰਾ ਕੀਤਾ ਜਾਵੇ ਕਿ ਸਾਡਾ ਜਿਹੜਾ ਮਾਨ ਭੱਤਾ ਵਾ ਉਹ ਦੁੱਗਣਾ ਕੀਤਾ ਜਾਵੇ, ਕਿਉਂਕਿ ਸਾਡਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਕੰਮ ਬਹੁਤ ਜ਼ਿਆਦਾ ਹੁੰਦਾ ਵਾ। ਸਾਡੇ ਜਿਹੜੇ ਵਰਕਰਸ ਆ ਬਹੁਤ ਤਨਦੇਹੀ ਨਾਲ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰਦੇ ਆ। ਹੁਣ ਕਿਸੇ ਅ, ਜਿਹੜਾ ਕੰਮ ਹੈ ਬਿਲਕੁਲ ਪਾਰਦਰਸ਼ਤਾ ਨਾਲ ਕੀਤਾ ਜਾ ਰਿਹਾ ਵਾ, ਕਿਉਂਕਿ ਸਾਰਾ ਕੰਮ ਜਿਹੜਾ ਆਨਲਾਈਨ ਹੋ ਰਿਹਾ ਵਾ ਤੇ ਕਿਸੇ ਕਿਸਮ ਦੀ ਕੋਈ ਵੀ ਕੋਈ ਕੁਤਾਹੀ ਕੋਈ ਵੀ ਮੈਂਬਰ ਜਿਹੜਾ ਨਹੀਂ ਕਰਦਾ ਹੈਗਾ। ਇਸ ਕਰਕੇ ਜਿਹੜਾ ਸਾਨੂੰ ਜਿਹੜਾ ਮਿਹਨਤਾਨਾ ਇਹਦਾ ਜਿਹੜਾ ਸਾਡੇ ਕੰਮ ਦਾ ਉਹ ਪੂਰਾ ਦਾ ਪੂਰਾ ਦਿੱਤਾ ਜਾਵੇ।